Pride punjab ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅਸੀਂ ਅਕਸਰ ਹੀ ਜੀਓਪੋਲਿਟਿਕਸ ਦੀ ਗੱਲਬਾਤ ਕਰਦੇ ਹੁੰਦੇ ਹਾਂ। ਮੇਰੇ ਨਾਲ ਯੂਕੇ ਤੋਂ ਅਕਸਰ ਹੀ ਦਲਜੀਤ ਸਿੰਘ ਜੁੜਦੇ ਨੇ ਅਤੇ ਜੀਓਪੋਲਿਟਿਕਸ ਦਾ ਅਸਲ ਜੋ ਪੱਖ ਹੁੰਦਾ, ਅਸਲ ਸੱਚ ਹੁੰਦਾ, ਉਹਦਾ ਦਰਸ਼ਕਾਂ ਦੇ ਅੱਗੇ pride punjab ਟੀਵੀ ਦੇ ਕਰੋ ਕਿ ਪਿਆਰੇ ਦਰਸ਼ਕਾਂ ਦੇ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਮੇਰੇ ਨਾਲ ਉਹ ਯੂਕੇ ਤੋਂ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਇੱਕ ਬਹੁਤ ਹੀ ਵੱਡੇ ਅਤੇ ਕਹਿ ਲਓ ਕਿ ਗੰਭੀਰ ਮੁੱਦੇ ਦੇ ਉੱਤੇ, ਜੋ Israel ਅਤੇ ਇਰਾਨ ਦੇ ਕੰਫਲਿਕਟ ਵਿਚਕਾਰ ਹੁਣ ਪੂਰੀ ਦੁਨੀਆ ਨੂੰ ਜੋ ਪ੍ਰਭਾਵ ਜਿਸ ਨਾਲ ਪੈ ਰਹੇ ਨੇ, ਉਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਯੂਕੇ ਤੋਂ ਜੁੜੇ ਹੋਏ ਨੇ ਦਲਜੀਤ ਸਿੰਘ, ਤੁਹਾਡਾ ਸਵਾਗਤ ਕਰਦੇ ਹਾਂ ਜੁੜਨ ਦੇ ਲਈ ਜੀ।
Thank you ਜੀ, thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੰਦੇ ਹੋ, ਤੁਹਾਡੇ ਦਰਸ਼ਕ ਜਿਹੜੇ ਨੇ ਉਹ ਸਾਨੂੰ ਦੇਖਦੇ ਆ, ਪਸੰਦ ਕਰਦੇ ਆ, ਸਭ ਦਾ ਦਿਲੋਂ ਧੰਨਵਾਦ ਕਰਦੇ ਜੀ।
ਦਲਜੀਤ ਸਿੰਘ ਜੀ, ਗੱਲ ਕਰਾਂਗੇ ਆਪਾਂ ਅੱਜ Israel ਅਤੇ ਜੋ ਇਰਾਨ ਦੇ ਵਿੱਚ ਜੋ ਹੁਣ ਜੰਗ ਸ਼ੁਰੂ ਹੋ ਚੁੱਕੀ ਹੈ, ਜੰਗ ਕਹਾਂਗੇ ਜੰਗ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਬੈਲਿਸਟਿਕ ਮਿਸਾਈਲਾਂ ਹੁਣ ਇਰਾਨ ਨੇ ਵੀ ਛੱਡੀਆਂ ਨੇ Israel ਦੇ ਉੱਤੇ ਅਤੇ ਲਗਾਤਾਰ Israel ਵੀ ਜੋ ਹਮਲੇ ਕਰ ਰਿਹਾ ਉਹ ਲਗਾਤਾਰ ਕਰ ਰਿਹਾ ਹੈ। ਜਿਸ ਤਰੀਕੇ ਨਾਲ ਪਹਿਲਾਂ ਉਹਦੀ ਫਲਸਤੀਨ ਦੇ ਨਾਲ ਜੰਗ ਚੱਲਦੀ ਪਈ ਸੀ, ਹੁਣ ਇਰਾਨ ਨਾਲ ਸ਼ੁਰੂ ਹੋ ਗਈ ਹੈ, ਜਿਸ ਦੇ ਵਿਚਕਾਰ ਹੁਣ ਇਰਾਨ ਨੇ ਵੀ ਕਹਿ ਦਿੱਤਾ ਗਿਆ ਸੀ ਕਿ ਸਾਡੇ ਉੱਤੇ ਜੋ ਕੋਈ ਹਮਲਾ ਹੁੰਦਾ ਹੈ ਤਾਂ ਪਾਕਿਸਤਾਨ ਪਰਮਾਣੂ ਹਮਲਾ ਜੋ ਹੈ ਉਹ Israel ਤੇ ਕਰੇਗਾ। ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਸਤਵੰਜਾ ਇਸਲਾਮਿਕ ਕੰਟਰੀ ਨੇ, ਉਹਨਾਂ ਵਿੱਚੋਂ ਸਿਰਫ ਸਿਰਫ ਪਾਕਿਸਤਾਨ ਹੈ ਜਿਸ ਦੇ ਕੋਲ ਪਰਮਾਣੂ ਬੰਬ ਨੇ, ਹੋਰ ਕਿਸੇ ਕੋਲ ਪਰਮਾਣੂ ਬੰਬ ਨਹੀਂ ਹਨ। ਪਰ ਜਦੋਂ ਇਹ ਬਿਆਨ ਆਉਂਦਾ ਹੈ ਤਾਂ ਉਸੇ ਵਕਤ ਅਮਰੀਕਾ ਇਸ ਦੇ ਵਿੱਚ ਐਂਟਰ ਹੁੰਦਾ ਹੈ। ਐਂਟਰ ਹੋ ਕੇ ਜੋ ਉਹ ਪਾਕਿਸਤਾਨ ਨੂੰ ਪਿੱਛੇ ਦਿੰਦਾ ਤੇ ਪਾਕਿਸਤਾਨ ਨੂੰ ਇਸ ਚੀਜ਼ ਦਾ ਜਵਾਬ ਦੇ ਚੁੱਕਿਆ ਹੈ ਕਿ ਜੇ ਸਾਡੇ ਬੰਬ ਨੇ ਉਹ ਸਿਰਫ ਸਾਡੀ ਨੇ, ਕਿਸੇ ਹੋਰ ਦੇਸ਼ ਵਾਸਤੇ ਨਹੀਂ। ਦਰਸ਼ਕਾਂ ਨੂੰ ਦੱਸ ਦੇਵਾਂ ਕਿ ਦਲਜੀਤ ਸਿੰਘ ਨੇ ਪਿਛਲੇ ਪ੍ਰੋਗਰਾਮ 'ਚ ਕਿਹਾ ਸੀਗਾ ਕਿ ਸਤਵੰਜਾ ਇਸਲਾਮਿਕ ਦੇਸ਼ ਕਦੇ ਵੀ ਇਕੱਠੇ ਨਹੀਂ ਹੋ ਸਕਦੇ। ਉਹ ਪਿਛਲੇ ਪ੍ਰੋਗਰਾਮ 'ਚ ਗੱਲ ਕਹੀ ਸੀਗੀ, ਅੱਜ ਜਦ ਹੁਣ ਅਸੀਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਹ ਗੱਲ ਸੱਚ ਸਾਬਤ ਹੋ ਗਈ ਹੈ। ਇੱਕ ਦਿਨ ਦੇ ਵਿੱਚ ਵਿੱਚ ਹੀ ਚੌਵੀ ਘੰਟੇ ਗੱਲ ਸੱਚ ਸਾਬਤ ਹੋ ਚੁੱਕੀ ਹੈ। ਦਲਜੀਤ ਸਿੰਘ ਜੀ, ਕੀ ਕਹੋਗੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ, ਕੀ ਇਰਾਨ ਦਾ ਵੀ ਫਲਸਤੀਨ ਵਰਗਾ ਹਾਲ ਹੋਏਗਾ ਜੋ ਉੱਥੇ ਦਾ ਹਾਲਾਤ ਬਣ ਚੁੱਕੇ ਹੈ, ਜਿੰਨੀ ਤਬਾਹੀ ਉੱਥੇ ਮਚ ਚੁੱਕੀ ਹੈ, ਜਾਂ ਇੱਥੇ ਕੁਝ ਹੋਰ ਦੇਸ਼ ਵਿੱਚ ਪੈਣਗੇ, ਜਿੱਦਾਂ ਕਿ ਹੁਣ ਰਸ਼ੀਆ ਦੇ ਵੀ ਜੋ ਖਬਰ ਆ ਰਹੀ ਹੈ ਕਿ ਉਹਦੀ ਇਨਵੋਲਵਮੈਂਟ ਵਿੱਚ ਕਰਦਾ ਜਾ ਰਿਹਾ ਹੈ। ਕਿਵੇਂ ਦੇਖਦੇ ਹੋ ਹੁਣ ਜੋ ਹੁਣ ਘੁੰਮ ਕੇ ਜੋ ਫਲਸਤੀਨ ਤੋਂ ਘੁੰਮ ਕੇ ਹੁਣ Israel ਇਰਾਨ ਤੇ ਆ ਗਿਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਜੀ ਬਿਲਕੁਲ ਬਿਲਕੁਲ। ਪਹਿਲਾਂ ਆਪਣੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਅੱਜ ਪੰਜਵਾਂ ਦਿਨ ਹੈਗਾ, ਜੰਗ ਜਿਹੜੀ ਦੋਨਾਂ ਮੁਲਕਾਂ ਦੇ ਵਿੱਚ ਲੱਗੀ ਹੋਈ ਹੈ। ਦੋ ਸੌ ਚੌਵੀ ਲੋਕ ਜਿਹੜੇ ਨੇ ਹੁਣ ਤੱਕ ਮਾਰੇ ਜਾ ਚੁੱਕੇ ਨੇ ਇਰਾਨ ਦੇ, ਤੇ ਚੌਵੀ ਲੋਕ ਜਿਹੜੇ ਆ, ਚੌਵੀ ਤੋਂ ਪੱਚੀ ਲੋਕ ਜਿਹੜੇ ਹੈਗੇ ਆ ਉਹ Israel ਦੇ ਮਾਰੇ ਜਾ ਚੁੱਕੇ ਨੇ। ਦੋਨਾਂ ਮੁਲਕਾਂ ਨੇ ਤਾਬੜਤੋੜ ਜਿਹੜੀ ਬੰਬਾਰੀ ਹੈਗੀ ਹੈ, ਡਰੋਨਾਂ ਦੇ ਨਾਲ, ਮਿਜ਼ਾਈਲਸ ਦੇ ਨਾਲ ਹਮਲੇ ਜਿਹੜੇ ਆ ਉਹ ਲਗਾਤਾਰ ਕੀਤੇ ਹੋਏ ਆ। ਸੋ ਇਹਦੇ ਵਿੱਚ ਹੁਣ ਜਿਹੜੀ ਗੱਲ ਆ ਜਾਂਦੀ ਹੈ ਕਿ ਆਖਰ ਕਾਰਨ ਕੀ ਬਣਿਆ, ਇਹ ਆਪਾਂ ਇਹ ਆਪਣੇ ਦਰਸ਼ਕਾਂ ਨੂੰ ਪਹਿਲਾਂ ਸੰਖੇਪ ਦੇ ਵਿੱਚ ਦੱਸ ਦਈਏ। ਸੋ Israel ਦਾ ਇਹ ਮੰਨਣਾ ਹੈ ਕਿ ਇਰਾਨ ਜਿਹੜਾ ਹੈ ਉਹ ਨਿਊਕਲੀਅਰ ਜਿਹੜਾ ਤਿਆਰ ਕਰ ਰਿਹਾ ਹੈ, ਨਿਊਕਲੀਅਰ ਪ੍ਰੋਗਰਾਮ ਜਿਹੜਾ ਤਿਆਰ ਕਰ ਰਿਹਾ, ਉਹਦੇ ਕਰਕੇ ਅਸੀਂ ਹਮਲਾ ਕਰ ਰਹੇ ਹਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਇਰਾਨ ਦੇ ਕੋਲ ਆਉਂਦੇ ਸਮੇਂ ਦੇ ਵਿੱਚ ਨਿਊਕਲੀਅਰ ਬੰਬ ਹੋਵੇ, ਨਿਊਕਲੀਅਰ ਪਾਵਰ ਉਹ ਬਣ ਜਾਵੇ। ਸੋ ਇੱਥੇ ਹੁਣ ਸਵਾਲ ਬਹੁਤ ਸਾਰੇ ਉੱਠ ਰਹੇ ਨੇ, ਬਹੁਤ ਇੰਗਲਿਸ਼ ਮੀਡੀਆ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਕਿ ਜੇ Israel ਨਿਊਕਲੀਅਰ ਪਾਵਰ ਹੋ ਸਕਦਾ ਤੇ ਫਿਰ ਇਰਾਨ ਕਿਉਂ ਨਹੀਂ?
ਉਹਦੇ ਉਹਦੇ ਜਵਾਬ ਦੇ ਵਿੱਚ ਇਜ਼ਰਾਈਲੀ ਜਿਹੜੇ ਮਿਨਿਸਟਰ ਨੇ, ਇਜ਼ਰਾਈਲੀ ਲੀਡਰ ਨੇ, ਉਹ ਕਹਿੰਦੇ ਨੇ ਕਿ ਭਾਈ Israel ਦੇ ਕੋਲ ਬੜੇ ਲੰਬੇ ਸਮੇਂ ਤੋਂ ਨਿਊਕਲੀਅਰ ਪਾਵਰ ਹੈ, ਪਰ ਉਹਨੇ ਕਿਸੇ ਦਾ ਕਿਤੇ ਵੀ ਗਲਤ ਜਿਹੜਾ ਹੈਗਾ ਉਹਦਾ ਇਸਤੇਮਾਲ ਨਹੀਂ ਕੀਤਾ, ਕਦੇ ਵੀ ਕਿਸੇ ਨੂੰ ਡਰਾਇਆ ਨਹੀਂ ਹੈ। ਸੋ ਇਹ ਕਾਰਨ ਹੈ ਕਿ ਅਸੀਂ ਰੱਖ ਸਕਦੇ ਹਾਂ। ਤੇ ਇਰਾਨ ਜਿਹੜਾ ਹੈਗਾ ਉਹ ਕਹਿੰਦੇ ਡਰਦੇ ਨਹੀਂ ਕਿਸੇ ਤੋਂ ਜਿਹੜੇ ਇਰਾਨੀ ਨੇ, ਸੋ ਉਹ ਹਮੇਸ਼ਾ ਹੀ ਜਿਹੜਾ ਧਾਵਾ ਬੋਲਣ ਦੇ ਵਿੱਚ ਜਿਹੜੇ ਨੇ ਅੱਗੇ ਰਹਿੰਦੇ ਨੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਦੇ ਕੋਲ ਨਿਊਕਲੀਅਰ ਪਾਵਰ ਆਵੇ ਤੇ ਉਹ ਆਉਂਦੇ ਸਮੇਂ ਦੇ ਵਿੱਚ ਕਿਤੇ ਵੀ ਇਹਦਾ ਇਸਤੇਮਾਲ ਕਰ ਸਕਣ। ਪਰ ਹੁਣ ਜੇ ਦੇਖਿਆ ਜਾਵੇ ਤਾਂ ਨਿਊਕਲੀਅਰ ਪਾਵਰ ਤਾਂ ਪਾਕਿਸਤਾਨ ਵੀ ਹੈ, ਇੰਡੀਆ ਦੇ ਨਾਲ ਜੰਗ ਲੱਗੀ ਹੈ ਤਾਂ ਉਹਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ। ਸੋ ਨਿਊਕਲੀਅਰ ਪਾਵਰ ਜਿੱਥੇ ਤੱਕ ਅਸੀਂ ਇੱਕ ਇਨਸਾਨ, ਆਮ ਇਨਸਾਨ ਹੋਣ ਤੇ, ਕਿਉਂਕਿ ਅਸੀਂ ਵੀ ਅਧਿਕਾਰੀ ਹਾਂ ਇਸ ਧਰਤੀ ਦੇ ਉੱਤੇ, ਸਾਡਾ ਵੀ ਕੋਈ ਹੱਕ ਹੈਗਾ। ਸੋ ਜੇ ਆਪਣੇ ਇੱਕ ਆਮ ਇਨਸਾਨ ਦੇ ਤੌਰ ਤੇ ਆਪਾਂ ਦੇਖਣਾ ਹੋਵੇ ਤਾਂ ਨਿਊਕਲੀਅਰ ਬਣਨਾ ਹੀ ਨਹੀਂ ਚਾਹੀਦਾ ਸੀ। ਸ਼ੁਰੂਆਤ ਜਿਹੜੀ ਹੋਈ ਹੈ ਉਹ ਹੋਣੀ ਹੀ ਨਹੀਂ ਚਾਹੀਦੀ ਸੀ। ਐਡੀ ਤਬਾਹੀ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਕਿਸੇ ਸਮੇਂ ਹੋਈ, ਅੱਜ ਤੱਕ ਉੱਥੇ ਅਪਾਹਜ ਬੱਚੇ ਪੈਦਾ ਹੁੰਦੇ ਨੇ। ਤੇ ਜਦੋਂ ਜਦੋਂ ਵੀ ਕਿਤੇ ਨਾ ਕਿਤੇ ਇਹ ਸਾਰਾ ਕੁਝ ਕਿਤੇ ਵਾਪਰਨ ਲੱਗਦਾ ਹੈ ਜਾਂ ਫਿਰ ਡਰ ਪੈਦਾ ਹੋ ਜਾਂਦਾ ਤੇ ਲੋਕਾਂ ਦੇ ਵਿੱਚ ਬੜਾ ਸਹਿਮ ਦਾ ਮਾਹੌਲ ਬਣ ਜਾਂਦਾ। ਸੋ ਜੇਕਰ ਨਿਊਕਲੀਅਰ ਹੁਣ ਰੱਖਣਾ ਸ਼ੁਰੂ ਕਰ ਦਿੱਤਾ, ਜਾਂ ਤਾਂ ਇਹਨੂੰ ਸਾਰੇ ਹੀ ਖਤਮ ਕਰੋ, ਡਿਸਟਰੋਏ ਕਰ ਦਿਓ, ਜਾਂ ਫਿਰ ਜਿਹੜੇ ਮੁਲਕ ਰੱਖ ਰਹੇ ਨੇ ਉਹਨਾਂ ਨੂੰ ਰੱਖਣ ਦਿਓ। ਆਪਾਂ ਤੇ ਇਸ ਹੱਕ ਦੇ ਵਿੱਚ ਆ ਕਿ ਕਿਸੇ ਕੋਲ ਵੀ ਨਹੀਂ ਹੋਣਾ ਚਾਹੀਦਾ। ਸੋ ਹੁਣ ਇਰਾਨ ਦਾ ਜਿਹੜਾ ਹੈਗਾ, ਇਰਾਨ ਕਹਿੰਦਾ ਕਿ ਇਹ ਇਹ ਜਿਹੜਾ ਸਾਰਾ ਕੁਝ ਬਣਨਾ ਤੇ ਅਸੀਂ ਵੀ ਇੱਕ ਪਾਵਰ ਹੈਗੇ ਆ, ਉਹਨਾਂ ਵੱਲੋਂ ਇਹ ਦਾਅਵਾ ਹਮੇਸ਼ਾ ਕੀਤਾ ਜਾਂਦਾ ਰਿਹਾ, ਉਹ ਜ਼ਿਆਦਾ ਡਰਦੇ ਨਹੀਂ ਹੈ। ਸੋ ਇਹਦੇ ਵਿੱਚ ਜਿਹੜੀ US ਦੀ ਇੰਟੈਲੀਜੈਂਸ ਹੈ ਨਾ, ਉਹਨਾਂ ਨੇ ਇਹਦੇ ਵਿੱਚ ਦਾਅਵਾ ਕੀਤਾ ਸੀ ਪਿਛਲੇ ਦਿਨਾਂ 'ਚ ਕਿ ਇਰਾਨ ਨੂੰ ਹਜੇ ਤਿੰਨ ਸਾਲ ਲੱਗਣੇ ਨੇ ਨਿਊਕਲੀਅਰ ਪਾਵਰ ਪੂਰੀ ਤਰੀਕੇ ਦੇ ਨਾਲ ਬੰਬ ਤਿਆਰ ਕਰਨ ਵਾਸਤੇ। ਪਰ ਮੋਸਾਦ ਨੇ, ਜਿਹੜਾ Israel ਨੇ ਜਦੋਂ ਜਿਹੜੀ US ਨੂੰ ਜਾਣਕਾਰੀ ਦਿੱਤੀ ਹੈ ਕਿ ਸਾਡੀ ਮੋਸਾਦ ਨੇ ਇਹ ਇੰਟੈਲੀਜੈਂਸ ਲਿਆਂਦੀ ਹੈ ਕਿ ਇੱਕ ਦੋ ਹਫ਼ਤਿਆਂ ਦੇ ਵਿੱਚ ਇਰਾਨ ਜਿਹੜਾ ਹੈਗਾ ਉਹ ਬੰਬ ਤਿਆਰ ਕਰਨ ਵਾਲਾ, ਇਸ ਕਰਕੇ ਅਸੀਂ ਹਮਲਾ ਕੀਤਾ। ਸੋ ਕਿਤੇ ਨਾ ਕਿਤੇ ਵੇਖਣ ਦੇ ਵਿੱਚ ਇਹ ਵੀ ਲੱਗਦਾ ਹੈ ਕਿ ਇੱਕ Israel ਜਿਹੜੇ ਯਹੂਦੀ ਤੇ ਮੁਸਲਮਾਨਾਂ ਦਾ ਕਨਫਲਿਕਟ ਹੈਗਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਮਿਡਲ ਈਸਟ ਦੇ ਵਿੱਚ ਕਹਿ ਲਈਏ ਜਾਂ ਵੈਸੇ ਕਹਿ ਲਈਏ, ਕਿਤੇ ਨਾ ਕਿਤੇ ਨਫ਼ਰਤ ਹੈ ਮੁਸਲਮਾਨਾਂ ਦੇ ਖਿਲਾਫ Israel ਦੇ ਵਿੱਚ ਵੀ, ਤੇ ਜਿਹੜਾ ਇੱਕ ਆਪਾਂ ਕਹੀਏ ਵੈਸਟ ਵਰਲਡ ਹੈਗਾ ਉਹ ਵੀ ਕਿਤੇ ਨਾ ਕਿਤੇ ਚਾਹੁੰਦਾ ਕਿ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਵੇ। ਸੋ ਇਸ ਦੇ ਅਧੀਨ ਹੀ ਮੈਨੂੰ ਲੱਗਦਾ ਵੀ ਜਿਹੜਾ Israel ਹੈ ਉਹਨੇ ਇਰਾਨ ਦੇ ਉੱਤੇ ਅਟੈਕ ਕੀਤਾ ਕਿ ਉਸ ਤੋਂ ਬਾਅਦ US ਉਹਦੀ ਪਿੱਠ ਤੇ ਖੜ ਜਾਏਗਾ, ਇਹ ਇੱਕ ਵੈਸਟ ਵਾਲਾ ਪਾਸਾ ਵੱਖਰਾ ਬਣ ਜਾਏਗਾ, ਮਿਡਲ ਈਸਟ ਦੇ ਵਿੱਚ ਹੋਰ ਮੁਲਕ ਆਉਣਗੇ ਤਾਂ ਆਪਾਂ ਰੱਜ ਕੇ ਤਬਾਹੀ ਜਿਹੜੀ ਹੈਗੀ ਹੈ ਉਹ ਇੱਥੇ ਮਚਾ ਸਕਦੇ ਹਾਂ। ਸੋ ਇਹਦੇ ਨਾਲ ਨੁਕਸਾਨ ਕਿਹਦਾ ਹੋਣਾ, ਨੁਕਸਾਨ ਕਿੰਨਾ ਨੁਕਸਾਨ ਹੋਣਾ, ਇਹਦੇ ਬਾਰੇ ਸ਼ਾਇਦ ਇਜ਼ਰਾਈਲੀ ਜਿਹੜੇ ਮਿਨਿਸਟਰ ਨੇ ਨੇਤਨਯਾਹੂ, ਉਹ ਉਹ ਮੈਨੂੰ ਲੱਗਦਾ ਵੀ ਕਰ ਨਹੀਂ ਰਹੇ ਕੋਈ ਵੀ ਉਹਦਾ ਕੋਈ ਐਸਟੀਮੇਟ ਜਾਂ ਕੈਲਕੂਲੇਸ਼ਨ ਕਰ ਨਹੀਂ ਰਹੇ। ਇੱਕ ਹੋਰ ਖਬਰ ਮੈਂ ਤੁਹਾਨੂੰ ਦੱਸ ਦਵਾਂ ਕਿ ਨੇਤਨਯਾਹੂ ਜਿਹੜੇ ਨੇ ਉਹਨਾਂ ਨੇ US ਦੇ ਨਾਲ ਪਿਛਲੇ ਸਮੇਂ ਦੇ ਵਿੱਚ ਟਰੰਪ ਦੇ ਨਾਲ ਇਹ ਸਲਾਹ ਕੀਤੀ ਸੀ ਕਿ ਇਰਾਨ ਦੇ ਸੁਪਰੀਮ ਲੀਡਰ ਜਿਹੜੇ ਹੈਗੇ ਨੇ ਖੁਮੈਨੀ, ਉਹਨਾਂ ਦੀ ਹੱਤਿਆ ਕਰ ਦਿੱਤੀ ਜਾਵੇ ਤਾਂ ਇਹ ਸਾਰਾ ਕੁਝ ਰੁਕ ਸਕਦਾ।
ਜੀ
ਮਤਲਬ ਕਿ ਜਿਵੇਂ ਤੁਸੀਂ ਸੁਣੀਆਂ ਹੋਣੀਆਂ ਖਬਰਾਂ ਕਿ ਜਦੋਂ US ਦੇ ਵਿੱਚ ਵੋਟਾਂ ਚੱਲ ਰਹੀਆਂ ਸੀ ਉਸ ਵੇਲੇ ਟਰੰਪ ਹੋਰਾਂ ਦੇ ਉੱਤੇ ਦੋ ਕੁ ਵਾਰ ਅਟੈਕ ਹੋਏ, ਜਿਹਦਾ ਕਿਤੇ ਨਾ ਕਿਤੇ ਲਿੰਕ ਜੁੜਿਆ ਇਰਾਨ ਦੇ ਨਾਲ। ਤੇ ਹੁਣ ਨੇਤਨਯਾਹੂ ਵੱਲੋਂ ਇਹ ਇੱਕ ਆਪਾਂ ਕਹੀਏ ਵੀ ਉਹਨਾਂ ਦੇ ਅੱਗੇ ਰੱਖਿਆ ਗਿਆ ਪ੍ਰਸਤਾਵ ਕਿ ਆਪਾਂ ਇਦਾਂ ਕਰ ਦਈਏ ਤਾਂ ਵਧੀਆ।
ਕਿਉਂਕਿ Israel ਦਾ ਮੰਨਣਾ ਹੈ, ਜਿਹੜੇ Israel ਦੇ ਨੇਤਨਯਾਹੂ ਨੇ, ਕਿ ਉੱਥੋਂ ਦੀ ਜਿਹੜੀ ਰਜੀਮ ਹੈ ਨਾ ਇਰਾਨ ਦੀ, ਉਹ ਨਹੀਂ ਠੀਕ। ਕਹਿੰਦੇ ਸਾਨੂੰ ਲੋਕਾਂ ਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਜਿਹੜੀ ਰਜੀਮ ਹੈ ਅਸੀਂ ਉਹਨੂੰ ਖਤਮ ਕਰਨਾ ਚਾਹੁੰਦੇ ਹਾਂ। ਇਸੇ ਕਰਕੇ ਹੀ ਉਹਨਾਂ ਨੇ ਪਹਿਲੇ ਹਮਲੇ ਦੇ ਵਿੱਚ ਬਹੁਤ ਸਾਰੇ ਇੰਜੀਨੀਅਰ, ਉਹਨਾਂ ਦੇ ਖਾਸ ਬੰਦੇ ਜਿਹੜੇ ਸੀ, ਮਿਲਟਰੀ ਅਫਸਰ ਸੀਗੇ, ਉਹ ਮਾਰ ਦਿੱਤੇ। ਪਰ ਇਹਦੇ ਵਿੱਚ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਨੇ ਸਕੀਮ ਬਣਾਈ, ਟਰੰਪ ਦੇ ਨਾਲ ਕਹਿੰਦੇ ਆ ਸਲਾਹ ਕੀਤੀ ਗਈ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਬੜੀ ਹੈਗੀ ਹੈ ਜਿਹੜੀ ਪਿਛਲੇ ਦਿਨਾਂ ਤੋਂ ਚੱਲ ਰਹੀ ਹੈ, ਕਿ ਟਰੰਪ ਨੇ ਫਿਰ ਕੀ ਕਿਹਾ ਆ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਖੁਮੈਨੀ ਦੀ ਹੱਤਿਆ ਦਾ ਜਿਹੜਾ ਪਲਾਨ ਸੀ ਨੇਤਨਯਾਹੂ ਦਾ, ਉਹਨੂੰ ਰੱਦ ਕਰ ਦਿੱਤਾ। ਉਹ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ। ਸੋ ਇਹ ਇਸ ਵੇਲੇ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ, ਤਾਬੜਤੋੜ ਮਿਜ਼ਾਈਲਾਂ ਚੱਲ ਰਹੀਆਂ। ਹੁਣ ਮੈਂ ਤੁਹਾਨੂੰ ਅਗਲੀ ਗੱਲ ਜਿਹੜੀ ਡੋਨਲਡ ਟਰੰਪ ਹੋਰਾਂ ਦੇ ਰੋਲ ਦੀ ਦੱਸਣ ਲੱਗਿਆ। ਡੋਨਲਡ ਟਰੰਪ ਹੋਰੀ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜੀ ਸੈਵਨ ਚੱਲ ਰਿਹਾ ਕੈਨੇਡਾ ਦੇ ਵਿੱਚ, ਨਰਿੰਦਰ Modi ਹੋਰੀ ਵੀ ਪਹੁੰਚੇ ਹੋਏ ਆ ਤੇ ਹੋਰ ਵੀ ਜਿਹੜੇ ਲੋਕ ਉੱਥੇ ਪਹੁੰਚੇ ਹੋਏ ਆ, ਜਿਹੜੇ ਵੱਡੇ ਲੀਡਰ ਨੇ। ਸੋ ਕਹਿੰਦੇ ਆ ਡੋਨਲਡ ਟਰੰਪ ਹੋਰਾਂ ਨੇ ਜਲਦੀ ਅਰਲੀ ਉੱਥੋਂ ਜਿਹੜਾ ਕੁਇਟ ਕਰ ਦਿੱਤਾ, ਜੀ ਸੈਵਨ ਚੋਂ ਵਾਪਸ ਚਲੇ ਗਏ ਤੇ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਹਾਂ ਭਾਈ ਕੀ ਬਣੇਗਾ ਇਸ ਵਾਰ ਦਾ, ਤਾਂ ਉਹ ਕਹਿੰਦੇ ਵੀ ਆਪਾਂ ਇਹਦਾ ਰੀਅਲ ਐਂਡ ਲੱਭਾਂਗੇ, ਨਾ ਕਿ ਸੀਜ਼ ਫਾਇਰ। ਸੋ ਇਹਦੇ ਤੋਂ ਕੀ ਭਾਵ ਨੇ? ਦੋ ਭਾਵ ਨਿਕਲਦੇ ਆ, ਇੱਕ ਤਾਂ ਸੋਹਣਾ ਹੋ ਕੇ ਨਿਬੜੇਗਾ ਜਾਂ ਫਿਰ ਉਹ ਪੂਰੀ ਤਰੀਕੇ ਦੇ ਨਾਲ ਇਰਾਨ ਨੂੰ ਡਿਸਟਰੋਏ ਕਰਨ ਦੀ ਸੋਚ ਰਹੇ ਨੇ। ਕਿਉਂਕਿ ਡੋਨਲਡ ਟਰੰਪ ਦਾ ਇੱਕ ਬਿਆਨ ਇਹ ਵੀ ਘੁੰਮ ਰਿਹਾ ਹੈ ਸੋਸ਼ਲ ਮੀਡੀਆ ਖਬਰਾਂ ਦੇ ਵਿੱਚ ਕਿ ਉਹਨਾਂ ਨੇ ਤਹਿਰਾਨ, ਜਿਹੜੀ ਕਿ ਇਰਾਨ ਦੀ ਰਾਜਧਾਨੀ ਹੈ, ਤਹਿਰਾਨ ਦੇ ਲੋਕਾਂ ਨੂੰ ਇਹ ਕਿਹਾ ਕਿ ਜਲਦੀ ਤੋਂ ਜਲਦੀ ਰਾਜਧਾਨੀ ਜਿਹੜੀ ਆ ਉਹ ਛੱਡ ਕੇ ਪਰਾਂ ਨੂੰ ਚਲੇ ਜਾਓ। ਸੋ ਇਸ ਦਾ ਕੀ ਮਤਲਬ ਨਿਕਲਦਾ, ਇਹ ਆਪਾਂ ਆਪ ਹੀ ਸਮਝ ਸਕਦੇ ਹਾਂ, ਕਿਉਂਕਿ ਹੁਣ ਪਾਲਿਸੀ ਜਾਂ ਫਿਰ ਜਿਹੜੇ ਹਮਲੇ Israel ਕਰ ਰਿਹਾ ਉਹ ਉਹਨਾਂ ਨੂੰ ਦੱਸੇ ਬਿਨਾਂ ਤਾਂ ਕਰ ਨਹੀਂ ਰਿਹਾ। ਸੋ ਸਾਰਾ ਜਿਹੜਾ ਹੈਗਾ ਮੈਪ ਜਿਹੜਾ ਦਿਖਾਇਆ ਹੋਣਾ ਡੋਨਲਡ ਟਰੰਪ ਨੂੰ ਕਿ ਅਸੀਂ ਕੀ ਕਰਨ ਜਾ ਰਹੇ ਹਾਂ। ਸੋ ਡੋਨਲਡ ਟਰੰਪ ਦੀ ਇਹ ਆਪਾਂ ਕਹੀਏ ਚੇਤਾਵਨੀ ਹੈ ਜਾਂ ਧਮਕੀ ਹੈਗੀ ਹੈ, ਤਹਿਰਾਨ ਦੇ ਲੋਕਾਂ ਨੂੰ ਕਿਹਾ ਕਿ ਤੁਸੀਂ ਛੱਡ ਕੇ ਪਰਾਂ ਨੂੰ ਚਲੇ ਜਾਓ, ਕਿਉਂ ਹੋ ਸਕਦਾ ਕਿ ਰਾਜਧਾਨੀ ਤਬਾਹ ਕਰਨ ਦੀ ਸਕੀਮ ਜਿਹੜੀ ਇਹਨਾਂ ਦੀ ਹੋਵੇ। ਪਰ ਇਹਦੇ ਵਿੱਚ ਹੁਣ ਜਿਹੜਾ ਰੀਅਲ ਐਂਡ ਉਹਨਾਂ ਨੇ ਸ਼ਬਦ ਵਰਤਿਆ ਕਿ ਅਸੀਂ ਸੀਜ਼ ਫਾਇਰ ਨਾਲੋਂ, ਯਾਨੀ ਕਿ ਇਹ ਜੰਗ ਰੋਕਣ ਨਾਲੋਂ ਰੀਅਲ ਐਂਡ ਜਿਹੜਾ ਚਾਹੁੰਦੇ ਆ। ਸੋ ਰੀਅਲ ਐਂਡ ਕਿੱਦਾਂ ਹੁੰਦਾ ਇਹ ਹੁਣ ਦੇਖਣਾ ਹੋਏਗਾ ਆਉਂਦੇ ਦਿਨਾਂ ਦੇ ਵਿੱਚ। ਕਹਿੰਦੇ ਆ ਕਿ ਆਉਂਦੇ ਬਹੱਤਰ ਘੰਟੇ ਜਿਹੜੇ ਨੇ ਬੜੇ ਹੀ ਕ੍ਰਿਟੀਕਲ ਹੈਗੇ ਆ, ਇਹਦੇ ਵਿੱਚ ਜੰਗ ਫੈਲ ਸਕਦੀ ਹੈ। ਹੁਣ ਜਿਹੜੇ ਇਰਾਨੀਅਨ ਦੇ, ਮੈਂ ਉਹਨਾਂ ਦੀ ਵੀ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਰਾਨੀਅਨ ਮਿਲਟਰੀ ਅਫਸਰ ਜਿਹੜੇ ਹੈਗੇ ਨੇ, ਵੱਡੇ ਅਫਸਰ ਉਹਨਾਂ ਦੇ ਜਿਹੜੇ ਆ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤਾ ਕਿ ਇਰਾਨ ਪੂਰਾ ਕੈਪੇਬਲ ਆ, ਸਟਿਲ ਕੈਪੇਬਲ ਆ ਕਿ ਅਸੀਂ Israel ਦੇ ਉੱਤੇ ਜਿਹੜਾ ਹੈਗਾ ਬੰਬਾਰੀ ਕਰ ਸਕਦੇ ਆ, ਉਹਨਾਂ ਨੂੰ ਤਬਾਹ ਕਰ ਸਕਦੇ ਆ। ਦੂਸਰੇ ਪਾਸੇ ਨੇਤਨਯਾਹੂ ਹੈ, ਉਹਨਾਂ ਨੇ ਇਹ ਬਿਆਨ ਦੇ ਦਿੱਤਾ ਕਿ ਪੂਰੇ ਇਰਾਨ ਦੇ ਆਕਾਸ਼ ਦੇ ਉੱਤੇ, ਯਾਨੀ ਕਿ ਸਕਾਈਜ਼ ਦੇ ਉੱਤੇ ਕਹਿੰਦੇ ਇਸ ਵੇਲੇ ਸਾਡਾ ਕਬਜ਼ਾ ਜਿਹੜਾ ਹੈਗਾ ਉਹ ਹੋ ਚੁੱਕਿਆ। ਸੋ ਮਤਲਬ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ, ਇਹ ਵੱਧਦੀ ਜਾ ਰਹੀ ਹੈ। ਤੇ ਉਧਰੋਂ ਡੋਨਲਡ ਟਰੰਪ ਹੋਰੀ ਕਹਿੰਦੇ ਨੇ ਕਿ ਰੀਅਲ ਐਂਡ ਕਰਨਾ ਹੈ, ਨਾ ਕਿ ਸੀਜ਼ ਫਾਇਰ ਕਰਨਾ ਹੈ। ਸੋ ਇਹਦੇ ਬਹੁਤ ਸਾਰੇ ਮਤਲਬ ਨਿਕਲਦੇ ਨੇ, ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪਤਾ ਲੱਗ ਸਕਦਾ ਜੀ।
ਅਹ ਦਲਜੀਤ ਸਿੰਘ, ਗੱਲ ਕਰੀਏ ਜਿੱਦਾਂ ਹੁਣ ਸਟੇਟਮੈਂਟ ਆ ਰਹੀ ਹੈ ਕਿ ਇਰਾਨ ਦੇ ਕੋਲ ਪਰਮਾਣੂ ਹਥਿਆਰ ਨਹੀਂ ਹੋਣੇ ਚਾਹੀਦੇ, ਪਰਮਾਣੂ ਬੰਬ ਨਹੀਂ ਹੋਣੇ ਚਾਹੀਦੇ, ਪਰ ਸਵਾਲ ਹੈ ਕਿ ਕਦੋਂ ਤੱਕ ਰੋਕ ਲੈਣਗੇ ਅਤੇ ਕਿੰਨੇ ਕੁ ਇਸਲਾਮਿਕ ਦੇਸ਼ਾਂ ਨੂੰ ਰੋਕ ਲੈਣਗੇ ਇਸ ਚੀਜ਼ ਤੋਂ? ਇੱਕ ਨਾ ਇੱਕ ਦਿਨ ਪਾਕਿਸਤਾਨ ਕੋਲ ਜਿਹੜੇ ਜੋ ਚੀਜ਼ ਆ ਚੁੱਕੀ ਹੈ ਕਿ ਲੱਗਦਾ ਨਹੀਂ ਇਰਾਨ ਕੋਲ ਨਹੀਂ ਆਊਗੀ ਜਾਂ ਕਿਸੇ ਹੋਰ ਇਦਾਂ ਦੇ ਦੇਸ਼ ਕੋਲ ਨਹੀਂ ਆਊਗੀ, ਇਸ ਨੂੰ ਲੱਗਦਾ ਨਹੀਂ ਕਿਵੇਂ ਰੋਕਿਆ ਜਾ ਸਕਦਾ ਇਸ ਨੂੰ?
ਰੋਕਣ ਦੀ ਕੋਈ ਸੰਭਾਵਨਾ ਨਹੀਂ ਹੈ ਇੱਦਾਂ ਦੀ।
ਦੇਖੋ ਇਹ ਗੱਲ ਜੀ ਦੇਖੋ ਇਹ ਗੱਲ ਆਪ ਹਾਂਜੀ ਹਾਂਜੀ ਜੀ ਕਰ ਲਓ ਕੰਟੀਨਿਊ।
ਜੇ ਆਪਾਂ ਕਿਉਂਕਿ ਆਪਾਂ ਗੱਲ ਜੀ ਜੀ ਜੇ ਆਪਾਂ ਦੇਖੀਏ ਤਾਂ ਹੁਣ ਜੇ ਆਪਾਂ ਦੇਖੀਏ ਕਿ ਹੁਣ ਰਸ਼ੀਆ ਵਰਗਾ ਮੁਲਕ ਵੀ ਹੈ, ਉਹਦੇ ਵੀ ਹੱਥ ਖੜੇ ਹੋ ਗਏ ਨੇ। ਉਹ ਵੀ ਚਾਹੁੰਦਾ ਕਿ ਸਮਝੌਤਾ ਹੋ ਜਾਵੇ, ਬਹੁਤ ਤਰੀਕੇ ਨਾਲ ਉਹ ਅੱਗੇ ਵਧ ਰਿਹਾ। ਇੱਕਦਮ ਤੇ ਕਬਜ਼ਾ ਤਾਂ ਉਹ ਵੀ ਨਹੀਂ ਕਰ ਸਕਿਆ ਹੁਣ ਯੂਕਰੇਨ ਦੇ ਉੱਤੇ, ਕਿਉਂਕਿ ਪਿੱਛੇ ਉਹਨੂੰ ਕਾਫੀ ਸਪੋਰਟ ਹੈਗੀ ਹੈ। ਐਦਾਂ ਹੀ Israel ਵੀ ਇਕੱਲਾ ਨਹੀਂ ਹੈ, ਉਹਦੇ ਪਿੱਛੇ ਵੀ ਕਾਫੀ ਸਪੋਰਟ ਹੋਏਗੀ, ਤਦ ਹੀ ਉਹ ਐਡੇ ਵੱਡੇ ਵੱਡੇ ਪੰਗੇ ਲੈ ਰਿਹਾ। ਨਹੀਂ, ਐਡੀ ਛੋਟੀ ਗੱਲ ਨਹੀਂ ਹੈਗੀ ਕਿ ਇੱਕਦਮ ਹੀ ਉਹ ਕਿਸੇ ਤੇ ਵੀ ਹਮਲਾ ਕਰ ਦੂਗਾ, ਐਡੇ ਵੱਡੇ ਸਟੈਪ ਲੈ ਲੂਗਾ ਉਹ। ਤੇ ਪਿੱਛੇ ਬਹੁਤ ਕੁਝ ਚੱਲਦਾ ਪਿਆ। ਪਰ ਸਵਾਲ ਤਾਂ ਉਹ ਹੈ ਕਿ ਜੋ ਤੁਸੀਂ ਗੱਲ ਕੀਤੀ ਹੈ ਕਿ ਜੋ ਉਹ ਪਰਮਾਣੂ ਬੰਬਾਂ ਦੇ ਕਰਕੇ ਜੋ ਸਾਰੀ ਗੱਲ ਸ਼ੁਰੂ ਹੋ ਰਹੀ ਹੈ, ਉਸ ਨੂੰ ਕਦੋਂ ਤੱਕ ਅਮਰੀਕਾ ਜਾਂ Israel ਰੋਕ ਲੈਣਗੇ ਅਤੇ ਕਿੱਥੇ ਤੱਕ ਰੋਕ ਲੈਣਗੇ, ਉਹ ਕਿੰਨੇ ਕੰਟਰੀਆਂ ਵਿੱਚ ਰੋਕ ਲੈਣਗੇ ਉਹ? ਜੀ।
ਜੀ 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 ਪਰ ਫਿਲਹਾਲ ਦੀ ਘੜੀ ਆਪਾਂ ਇਹ ਕਹਿ ਸਕਦੇ ਹਾਂ ਨਾ ਵੀ ਇਰਾਨ ਦੇ ਪਰਮਾਣੂ ਬੰਬ ਬਣਾਉਣ ਦੇ ਪ੍ਰੋਗਰਾਮ ਦੇ ਉੱਤੇ ਸਾਰੇ ਹੀ ਜਿਹੜੇ ਨਾਖੁਸ਼ ਨੇ। ਉਧਰ ਯੂਰਪੀਅਨ ਯੂਨੀਅਨ ਦੀ ਜਿਹੜੀ ਪ੍ਰੈਜ਼ੀਡੈਂਟ ਹੈਗੀ ਹੈ ਬੀਬੀ, ਉਹਨੇ ਵੀ ਇਹ ਕਹਿ ਦਿੱਤਾ ਕਿ ਉਹਨਾਂ ਕੋਲ ਜਿਹੜਾ ਪਰਮਾਣੂ ਬੰਬ ਹੈ ਉਹ ਨਹੀਂ ਹੋਣੇ ਚਾਹੀਦੇ। ਕਿਤੇ ਨਾ ਕਿਤੇ ਇੰਗਲੈਂਡ, ਫਰਾਂਸ ਵੀ ਇਹ ਗੱਲ ਕਹਿੰਦਾ ਵੀ ਉਹਨਾਂ ਦੇ ਕੋਲੇ ਬੰਬ ਨਹੀਂ ਹੋਣੇ ਚਾਹੀਦੇ ਤੇ ਇਰਾਨ ਨੇ ਧਮਕੀ ਵੀ ਲਾ ਦਿੱਤੀ ਹੈ। ਮੈਂ ਤੁਹਾਨੂੰ ਪਿਛਲੇ ਪ੍ਰੋਗਰਾਮ 'ਚ ਵੀ ਸ਼ਾਇਦ ਦੱਸਿਆ ਸੀ ਕਿ ਇੰਗਲੈਂਡ, ਫਰਾਂਸ ਅਤੇ US ਨੂੰ ਵੀ ਧਮਕੀ ਜਿਹੜੀ ਹੈਗੀ ਇਰਾਨ ਵੱਲੋਂ ਦਿੱਤੀ ਗਈ ਹੈ ਕਿ Israel ਦਾ ਸਾਥ ਨਾ ਦਿਓ, ਅਦਰਵਾਈਜ਼ ਫਿਰ ਤੁਹਾਡੇ ਉੱਤੇ ਵੀ ਅਟੈਕ ਜਿਹੜਾ ਹੈਗਾ ਉਹ ਹੋ ਸਕਦਾ। ਸੋ ਯੂਕੇ ਦੇ ਨਾਲ ਸੰਬੰਧਿਤ ਜਦੋਂ ਖਬਰਾਂ ਆ ਜਾਂਦੀਆਂ ਜਾਂ ਫਰਾਂਸ ਦੇ ਨਾਲ ਸੰਬੰਧਿਤ ਖਬਰਾਂ ਜਾਂ ਫਿਰ US, ਇਹਨਾਂ ਤਿੰਨਾਂ ਦੇ ਵਿੱਚ ਹੀ ਪੰਜਾਬੀਆਂ ਦੀ, ਉਸ ਤੋਂ ਬਾਅਦ ਭਾਰਤੀਆਂ ਦੀ ਜਿਹੜੀ ਸੰਖਿਆ ਹੈਗੀ ਹੈ ਬਹੁਤ ਵੱਡੇ ਪੱਧਰ ਤੇ ਪਾਪੂਲੇਸ਼ਨ ਸਾਡੀ ਇਹਨਾਂ ਮੁਲਕਾਂ 'ਚ ਵੱਸਦੀ ਹੈ। ਸੋ ਇਹ ਸਾਰਿਆਂ ਲਈ ਕੰਸਰਨਿੰਗ ਹੋ ਜਾਂਦਾ ਕਿ ਜੇ ਇਹਨਾਂ ਮੁਲਕਾਂ ਦੇ ਵਿੱਚ ਅਮਨ ਪਸੰਦ ਤੇ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਆਪਾਂ ਵਾਰਸ ਦੇ ਵਿੱਚ ਹਿੱਸਾ ਬਣ ਜਾਂਦੇ ਆ ਫਿਰ ਅਮਨ ਪਸੰਦ ਕਿੱਦਾਂ ਹੋਏ, ਹਨਾ? ਲੋਕ ਅਮਨ ਪਸੰਦ ਹੋ ਸਕਦੇ ਆ, ਪਰ ਸਰਕਾਰਾਂ ਹੁਣ ਜਿੱਦਾਂ ਯੂਕਰੇਨ ਦੇ ਨਾਲ ਜੰਗ ਲੱਗੀ ਹੋਈ ਹੈ ਤੇ ਯੂਕਰੇਨ ਨੂੰ ਹਥਿਆਰ ਪ੍ਰੋਵਾਈਡ ਕਰਵਾਏ ਗਏ ਇੰਗਲੈਂਡ ਵੱਲੋਂ ਵੀ, ਫਰਾਂਸ ਵੀ ਉਹਨਾਂ ਦੀ ਮਦਦ ਕਰ ਰਿਹਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਰਸ਼ੀਆ ਨੂੰ ਪਸੰਦ ਨਹੀਂ ਆ ਰਹੀਆਂ। ਹੁਣ ਹੁਣ ਜਦੋਂ Israel ਦੀ ਇਹ ਮਦਦ ਕਰਨਗੇ ਤਾਂ ਉਹ ਕਿਤੇ ਨਾ ਕਿਤੇ ਇਰਾਨ ਨੂੰ ਪਸੰਦ ਨਹੀਂ ਆਉਣਗੀਆਂ। ਸੋ ਇਹਨਾਂ ਮੁਲਕਾਂ ਦੇ ਵਿੱਚ ਜੇਕਰ ਤਬਾਹੀ ਦਾ ਮੰਜ਼ਰ ਵੱਧ ਜਾਂਦਾ, ਜੇ ਤਬਾਹੀ ਵੱਧ ਜਾਂਦੀ ਹੈ, ਇਰਾਨ ਉਹੀ ਫਿਰ ਕਰੋ ਜਾਂ ਮਰੋ ਵਾਲੀ ਸਥਿਤੀ ਦੇ ਵਿੱਚ ਜੇਕਰ ਆ ਜਾਂਦਾ ਤਾਂ ਫਿਰ ਤਾਂ ਉਹ ਚਾਰੇ ਪਾਸੇ ਸੁੱਟ ਸਕਦਾ ਵੀ ਇੱਧਰ ਵੀ ਮਿਜ਼ਾਈਲਾਂ ਚੱਲਣ ਤੇ ਉੱਧਰ ਵੀ ਚੱਲਣ। ਸੋ ਇਹ ਤਾਂ ਹੁਣ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਬਾਕੀ ਪਰਮਾਣੂ ਬੰਬ ਪ੍ਰੋਗਰਾਮ ਰੋਕਣਾ ਇਹ ਤਾਂ ਫਿਲਹਾਲ ਆਪਾਂ ਇਦਾਂ ਕਹਿ ਸਕਦੇ ਹਾਂ ਵੀ ਹੈਗਾ, ਅਮਰੀਕਾ ਦੇ ਹੱਥ ਵਿੱਚ ਹੈ। ਜੇ ਅਮਰੀਕਾ ਕਹਿ ਦੇਵੇ ਕਿ ਭਾਈ ਤੁਸੀਂ ਨਾ ਬਣਾਓ ਤਾਂ ਉਹਨੂੰ ਰੁਕਣਾ ਚਾਹੀਦਾ। ਇਰਾਨ ਤਾਂ ਐਂਟੀ ਚੱਲਿਆ ਆ ਰਿਹਾ ਨਾ, ਇੱਕ ਬਾਗੀ ਹੈ, ਸੋ ਉਹ ਇਹਨਾਂ ਦੀ ਗੱਲ ਨਹੀਂ ਮੰਨ ਰਿਹਾ।
ਜੀ
ਪਰ ਆਲਮੋਸਟ ਆਪਾਂ ਜਦੋਂ ਆਪਾਂ ਪੂਰੇ ਦੁਨੀਆ ਦੀ ਗੱਲ ਕਰਦੇ ਹਾਂ ਤੇ ਫਿਰ ਉਹਦੇ ਵਿੱਚ ਬਹੁਤ ਸਾਰੇ ਮੁਲਕ ਨੇ, ਬਹੁਤ ਸਾਰੇ ਕੀ ਆਪਾਂ ਕਹੀਏ ਤਕਰੀਬਨ ਐਸੇ ਮੁਲਕ ਨੇ ਜੋ ਅਮਰੀਕਾ ਦੇ ਨਾਲ ਵਪਾਰ ਕਰਕੇ ਹੀ ਆਪਣਾ ਜਿਹੜਾ ਹੈਗਾ ਕੰਮਕਾਰ ਚਲਾਉਂਦੇ ਆ। ਜਦੋਂ ਟ੍ਰੇਡ ਡੀਲ ਦੀ ਗੱਲ ਚੱਲੀ ਹੈ, ਤੁਸੀਂ ਦੇਖੋ ਹਾਹਾਕਾਰ ਮਚ ਗਈ ਨਾ ਦੁਨੀਆ ਦੇ ਵਿੱਚ। ਸੋ ਡੋਨਲਡ ਟਰੰਪ ਦਾ ਇੱਕ ਹੀ ਬਿਆਨ ਕਾਫੀ ਹੈਗਾ ਆਮ ਆਮ ਕਰਕੇ ਜਿਹੜੇ ਦੂਜੇ ਮੁਲਕਾਂ ਨੂੰ ਕਿ ਤੁਸੀਂ ਪਰਮਾਣੂ ਬੰਬ ਨਾ ਬਣਾਓ, ਸਾਨੂੰ ਪਸੰਦ ਨਹੀਂ, ਜੇ ਬਣਾਉਣੇ ਆ ਤੇ ਆਹ ਸ਼ਰਤਾਂ ਹੋਣਗੀਆਂ, ਫਿਰ ਇੱਕ ਡੀਲ ਹੁੰਦੀ ਇਹਦੀ ਵੀ। ਤੇ ਹੁਣ ਡੋਨਲਡ ਟਰੰਪ ਵੀ ਇਹੀ ਕਹਿ ਰਹੇ ਨੇ ਕਿ ਆਪਾਂ ਡੀਲ ਕਰ ਸਕਦੇ ਹਾਂ ਇਰਾਨ ਦੇ ਨਾਲ ਵੀ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ। ਸੋ ਇਹ ਇਹ ਗੱਲ ਤਾਂ ਹੈ ਵੀ ਅਮਰੀਕਾ ਦੇ ਹੱਥ ਵਿੱਚ ਫਿਲਹਾਲ ਦੀ ਘੜੀ ਹੈਗਾ। ਸੋ ਇਰਾਨ ਵਰਗੇ ਮੁਲਕ, ਰਸ਼ੀਆ ਵਰਗੇ ਮੁਲਕ, ਨਾਰਥ ਕੋਰੀਆ ਵਰਗੇ ਮੁਲਕ ਜਿਹੜੇ ਬਾਗੀ ਨੇ ਅਮਰੀਕਾ ਤੋਂ, ਸੋ ਇਹ ਜੋ ਮਰਜ਼ੀ ਕਰ ਲੈਣ, ਇਹ ਆਪਣੀ ਮਰਜ਼ੀ ਦੇ ਨਾਲ ਫਿਰ ਜੇ ਜੇ ਕਰਦੇ ਨੇ ਫਿਰ ਜੰਗ ਜੰਗ ਦੀ ਸਥਿਤੀ ਬਣ ਜਾਂਦੀ ਹੈ। ਸੋ ਇਹ ਇਹ ਸਾਰਾ ਕੁਝ ਹੈਗਾ। ਬਾਕੀ ਆਮ ਜਿਹੜੇ ਮੁਲਕ ਨੇ ਹੋਰ ਉਹ ਸਾਰੇ ਕਹਿਣੇ ਵਿੱਚ ਹੀ ਆ ਲਗਭਗ।
ਜੀ ਜੀ ਦੋਸਤੋ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਬਹੁਤ-ਬਹੁਤ ਜੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ। ਆਪਾਂ ਇਹਦੇ ਉੱਤੇ ਸਾਰੀ ਅਪਡੇਟ ਜਿਹੜੀ ਹੈਗੀ ਹੈ ਇਸ ਜੰਗ ਬਾਰੇ, ਜੋ ਜੋ ਵੀ ਅਪਡੇਟ ਆਉਂਦੀ ਹੈ ਆਉਂਦੇ ਘੰਟਿਆਂ ਦੇ ਵਿੱਚ ਕਹਿ ਲਓ ਜਾਂ ਫਿਰ ਦਿਨਾਂ ਦੇ ਵਿੱਚ ਕਹਿ ਲਓ, ਆਪਾਂ ਸਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਧੰਨਵਾਦ।
ਜੀ, ਤੇ ਇਸ ਦੇ ਨਾਲ ਹੀ pride punjab ਟੀਵੀ ਦੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ। ਦਰਸ਼ਕਾਂ ਨੂੰ ਦੱਸ ਦਈਏ ਕਿ ਸਾਡਾ ਇਹ ਨਵਾਂ ਚੈਨਲ ਹੈ, ਜਿਸ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਪ੍ਰਮੋਟ ਕਰੋ, ਇਸ ਨੂੰ ਵੱਧ ਤੋਂ ਸ਼ੇਅਰ ਕਰੋ, ਕਿਉਂਕਿ ਇਹੀ ਪ੍ਰੋਗਰਾਮ ਲੈ ਕੇ ਆਵਾਂਗੇ ਇਸ ਚੈਨਲ ਦੇ ਉੱਤੇ, ਜਿਸ ਦੇ ਵਿੱਚ ਜੀਓਪੋਲਿਟਿਕਸ, ਇੰਟਰਨੈਸ਼ਨਲ ਬਿਹੇਵੀਅਰ ਉੱਤੇ ਗੱਲਬਾਤ ਕੀਤੀ ਜਾਵੇਗੀ। ਧੰਨਵਾਦ।
ਧੰਨਵਾਦ ਜੀ।